ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਆਕਾਸ਼ ਜੀ, ਸਭ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਕਿਰਪਾ ਜੀ, ਤੁਸੀਂ ਸੁਣਾਓ?
ਚਲੋ, ਕਿਵੇਂ ਚੱਲ ਰਿਹਾ ਕੰਮ ਜੀ?
ਕੰਮ ਕਾਰ ਬੜਾ ਵਧੀਆ ਚੱਲਣ ਡਿਆ ਜੀ।
ਵਧੀਆ। ਵੇਚ ਗਿਆ ਮਾਲ ਪਿਛਲਾ?
ਹਾਂਜੀ ਹਾਂਜੀ। ਮਾਲ ਵੀਰ ਜੀ ਵੀ ਉਸੇ ਵੇਲੇ ਵਿਕ ਗਿਆ ਸੀ।
ਚਲੋ, ਅੱਜ ਫਿਰ ਦੋ ਹੀ ਆ?
ਹੈ ਤੇ ਚਾਰ ਹੀ, ਫਿਰ ਦੋ ਵਿਕ ਗਈਆਂ ਜੇ, ਦੋ ਕੱਲ ਵਿਕ ਗਈਆਂ ਸੀ।
ਇਹ ਦੋ ਟੁਕੜਾ ਕੱਪੜਾ?
ਨਹੀਂ, ਤੋਕੜਾਂ ਗੱਬਣਾ ਕੱਲ ਵਿਕ ਗਈਆਂ ਸੀ।
ਅੱਛਾ ਜੀ, ਠੀਕ ਹੈ।
ਹਾਂਜੀ, ਆ ਇੱਕ ਤੋਕੜ ਗੱਬਣ ਜੇ ਤੇ ਇੱਕ ਸੂਈ ਜੇ।
ਕਰੀ ਸ਼ੁਰੂ ਫਿਰ?
ਚਲੋ ਵੀਰ ਜੀ।
ਦੱਸੋ ਜੀ ਇਹਦੇ ਬਾਰੇ।
ਆ ਵੀਰ ਜੀ ਤੋਕੜ ਗੱਬਣ ਜੀ।
ਅੱਛਾ,
ਹਾਂਜੀ, ਇਹਨੂੰ ਚਾਰ ਮਹੀਨੇ ਹੋ ਗਏ ਜੇ ਤੇ ਪੰਜਵਾਂ ਲੱਗ ਗਿਆ ਜੇ।
ਚਾਰ ਮਹੀਨੇ ਹੋ ਗਏ, ਪੰਜਵਾਂ ਲੱਗ ਚੁੱਕਿਆ।
ਤੇ ਥਣ ਵੇਖ ਲਓ, ਸੂੰਬਾ ਹੀ ਲੱਗਾ ਜੇ।
ਵਾਹ ਜੀ ਵਾਹ, ਬਿਲਕੁਲ ਬਿਲਕੁਲ।
ਹੈ ਕਿ ਨਹੀਂ ਸੂੰਬਾ?
ਆਹ ਦੇਖੋ ਜੀ,
ਹਨਾ?
ਤੇ ਬੱਚਿਆਂ ਦਾ ਆ ਜੀ ਤੋਕੜ ਗੱਬਣਾ।
ਨਹੀਂ ਨਹੀਂ, ਇਹ ਤੋਕੜ ਗੱਬਣ ਜੇ। ਹਾਂਜੀ।
ਤੇ ਦੁੱਧ ਕਿੰਨਾ ਜੀ?
ਦੁੱਧ ਵੀਰ ਜੀ, ਦੁੱਧ ਤੇ ਵੱਧ ਹੀ ਆ ਕੇ ਨੇ ਹੇਰਵਾ ਬੜਾ ਕੀਤਾ ਜੇ, ਰਾਤੀ ਲਿਆਂਦੀ ਆ।
ਆ ਜਾਓ, ਬੜਾ ਲਿਆਓ ਆ ਨਾ।
ਤੇ ਕੋਈ ਇਹਨੂੰ ਐਰ ਸ਼ਹਿਰ ਲਾ ਲੇ ਤੇ ਕੋਈ ਲਾ ਲੇ ਜਰਸੀ, ਹਨਾ,
ਹਾਂਜੀ ਹਾਂ, ਬਿਲਕੁਲ ਐਂ ਘੁਮਾਏ। ਠੀਕ ਆ,
ਜਿਹੜੀ ਮਰਜ਼ੀ ਲਾ ਲੇ।
ਬਸ ਆ ਜਾਓ ਆ ਜਾਓ।
ਬਾਕੀ ਥਣ ਥੁਣ ਵੇਖ ਲਓ ਕਿੰਨਾ ਵਧੀਆ ਲੱਗਾ ਨਾ।
ਨਹੀਂ ਠੀਕ ਆ। ਹਾਂਜੀ ਫਿਰ ਆਕਾਸ਼ ਜੀ,
ਭਾ ਵੀਰ ਜੀ ਬਿਲਕੁਲ ਨਿੱਕੇ ਨਿੱਕੇ ਕਰਨੇ ਆ ਨਾ, ਪਹਿਲੇ ਫੋਨ 'ਤੇ ਜਾਣ ਵਾਲੀਆਂ।
ਬਿਲਕੁਲ ਛੋਟੇ ਛੋਟੇ, ਬਿਲਕੁਲ ਜੀ।
ਵੀਰ ਜੀ ਮੁੱਲ ਤੇ ਪੈਂਤੀ ਆ ਤੇ ਚੌਂਤੀ ਦੀ ਦੇ ਦਾਂਗੇ, ਠੀਕ ਆ।
ਹਾਂਜੀ, ਚਲੋ ਠੀਕ ਆ, ਜਾਂ ਤਾਂ ਚੌਂਤੀ ਹਜ਼ਾਰ ਦੀ। ਤੇ ਆਹ ਹੈ ਜੀ,
ਆ ਵੀਰ ਜੀ ਸੂਈ ਜੇ, ਕੋਈ ਬੱਚਾ ਲਾ ਲੇ ਵੀਹਾਂ ਦਿਨਾਂ ਦਾ, ਕੋਈ ਪੰਜੀਆਂ ਦਾ, ਵੱਛਾ ਜੇ।
ਆਹ ਬੱਚਾ ਹਨਾ, ਠੀਕ ਆ।
ਹਾਂਜੀ, ਤੇ ਦੁੱਧ ਜੇ ਗਿਆਰਾਂ ਕਿਲੋ ਦੇ ਥੱਲੇ।
ਗਿਆਰਾਂ ਕਿਲੋ ਦੁੱਧ ਹੈਗਾ।
ਹਾਂਜੀ,
ਲਓ ਜੀ, ਲਓ ਜੀ, ਗਿਆਰਾਂ ਕਿਲੋ ਦੁੱਧ ਇਸ ਟਾਈਮ ਤਿਆਰ ਆ।
ਇਹ ਵੀ ਇੱਧਰ
ਤੇ ਆਹ ਦੇਖੋ ਬੱਚਾ ਤੁਹਾਡੇ ਸਾਹਮਣੇ ਹੁਣ, ਬੱਚਾ ਹੀ ਆ ਗਿਆ ਨਾ।
ਵੱਛਾ ਜੀ। ਤੇ ਥਣ ਥੁਣ ਇਹ ਵੀ ਬੜਾ ਵਧੀਆ ਵੇਖ ਲਓ ਵੀਰ ਜੀ, ਐ ਆਪਣਾ ਬੜੀ ਵਧੀਆ ਚਵਾਈ ਆ,
ਠੀਕ ਆ, ਨਹੀਂ ਠੀਕ ਆ ਆਕਾਸ਼ ਜੀ, ਚੋਈ ਵਧੀਆ ਬਿਲਕੁਲ,
ਇੱਕ ਨੰਬਰ ਵੀਰ ਜੀ।
ਬਸ ਠੀਕ ਆ। ਲੈ ਚਲੋ। ਇਹਦੀ ਬਾਜੀ ਫਿਰ ਕੀਮਤ ਆ?
ਇਹਦਾ ਵੀਰ ਜੀ ਬਿਲਕੁਲ ਜਾਇਜ਼ ਹੀ ਕਰ ਦੇਣਾ ਵਾ।
ਹੂੰ,
ਇਹਦਾ ਮੁੱਲ ਤਰਤਾਲੀ ਹਜ਼ਾਰ ਤੇ ਬਤਾਲੀ ਦੀ ਦੇ ਦਾਂਗੇ।
ਅੱਛਾ, ਇਹ ਬਿਆਲੀ ਹਜ਼ਾਰ ਦੀ।
ਹਾਂਜੀ
ਚਲੋ ਠੀਕ ਆ, ਇਹ ਚੌਂਤੀ ਦੀ, ਉਹ ਬਿਆਲੀ ਦੀ।
ਹਾਂਜੀ
ਦੇਖੋ ਜੀ, ਆ ਬੱਚਾ ਆ ਗਿਆ, ਦੋ ਹੀ ਬਹਿਣਾ ਵੀਰੇ ਕੋਲ ਸੇਲ ਆ। ਬਾਕੀ ਮੇਰਾ ਵੀਰ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਹਨਾ ਜੀ।
ਹਾਂਜੀ ਹਾਂਜੀ।
ਚਲੋ
ਤੇ ਨਾਮ ਵੀਰ ਜੀ ਆਪਣਾ ਆਕਾਸ਼ ਜੀ, ਪਿੰਡ ਘਣੀਏ ਕੇ ਬਾਂਗਰ ਤੇ ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ। ਤੇ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਪਝੱਤਰ ਇਕਿਆਸੀ ਇੱਕ ਸੌ ਨੌ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।